ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਹ ਦੇਖ ਲਓ ਜੀ, ਤੁਹਾਨੂੰ ਆਪਾਂ ਦਿਖਾਈਏ ਫਿਰ ਮੇਲਾ ਪਮਾਲ ਪਿੰਡ ਦਾ ਗੁੱਗਾ ਮਾੜੀ। ਤੇ ਮੈਂ ਕਿਹਾ ਚੱਲ ਆਪਣੇ ਵੀਰ ਭਰਾਵਾਂ ਨਾਲ ਵੀਡੀਓ ਸ਼ੇਅਰ ਕਰ ਲੈਂਦੇ ਆ। ਉਹ ਸਾਹਮਣੇ ਜੀ ਮਾੜੀ ਆ। ਆਹ ਦੇਖ, ਹਜੇ ਸਵੇਰ ਦਾ ਟਾਈਮ ਆ ਨਾ, ਤੇ ਉਹਦੇ ਕਰਕੇ ਰਸ਼ ਥੋੜ੍ਹਾ ਜਿਹਾ ਠੀਕ ਹੀ ਆ। ਤੇ ਜਿਉਂ-ਜਿਉਂ ਸਵੇਰ ਦੁਪਹਿਰ ਹੋਣੀ ਆ ਤੇ ਉੱਦਾਂ ਉੱਦਾਂ ਰਸ਼ ਵੱਧ ਜਾਣਾ। ਅੱਜ ਵਾਹਿਗੁਰੂ ਨੇ ਦਿਨ ਵੀ ਵਧੀਆ ਲਾਤਾ, ਮੀਂਹ ਨਹੀਂ ਪੈ ਰਿਹਾ। ਨਹੀਂ ਮੀਂਹ ਨਾਲ ਬਹੁਤ ਜ਼ਿਆਦਾ ਦੁਕਾਨਦਾਰ ਭਰਾਵਾਂ ਦਾ ਨੁਕਸਾਨ ਹੋ ਜਾਣਾ ਸੀਗਾ, ਕਿਉਂਕਿ ਹਰੇਕ ਬੰਦਾ ਬਹੁਤ ਉਮੀਦ ਰੱਖਦਾ ਵਾ ਵੀ ਯਾਰ ਦੁਕਾਨ ਲਾਵਾਂਗੇ, ਦੋ ਰੁਪਈਏ ਕਮਾਵਾਂਗੇ, ਹੈ ਨਾ। ਤੇ ਉਹਦੇ ਕਰਕੇ ਚੱਲ ਵਧੀਆ ਧੁੱਪ ਚੜ੍ਹੀ ਹੋਈ ਆ ਤੇ ਮੇਲਾ ਭਰਨਾ ਸਟਾਰਟ ਹੋ ਚੁੱਕਿਆ। ਆਹ ਗੇਟ ਆ ਜੀ, ਜਿੱਥੋਂ ਆਪਾਂ ਅੰਦਰ ਐਂਟਰ ਹੋ ਕੇ ਸਾਹਮਣੇ ਮੱਥਾ ਟੇਕ ਸਕਦੇ ਹਾਂ, ਉਹ ਸਾਹਮਣੇ। ਤੇ ਬਹੁਤ ਵਧੀਆ ਆਹ ਦੇਖੋ ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਆਹ ਆਹ ਜਿਹੜੀ ਸਾਈਡ ਆ ਗਈ ਨਾ, ਆਹ ਜਾਲੀ ਆ, ਇਹਦੇ ਅੰਦਰ ਗਰਾਊਂਡ ਟਾਈਪ ਗਰਾਊਂਡ ਆ, ਗਰਾਊਂਡ ਦੇ ਵਿੱਚ ਮੇਲਾ ਲੱਗਿਆ ਹੋਇਆ। ਹੁਣ ਤਾਂ ਬਹੁਤ ਵਧੀਆ ਮੈਨੇਜਮੈਂਟ ਨੇ ਕੀਤਾ ਹੋਇਆ ਵਾ ਇੱਥੇ। ਪਹਿਲਾਂ ਨਾ ਇਹ ਨੀਵਾਂ ਹੁੰਦਾ ਸੀਗਾ ਤੇ ਬਹੁਤ ਜ਼ਿਆਦਾ ਪਾਣੀ ਆ, ਮੀਂਹ ਪੈਂਦਾ ਸੀਗਾ ਨਾ, ਮੀਂਹ ਤਕਰੀਬਨ ਪੈਂਦਾ ਹੀ ਹੁੰਦਾ ਜਦੋਂ ਨਾ ਮੇਲਾ ਹੁੰਦਾ ਵਾ, ਹਰੇਕ ਸਾਲ ਹੀ ਮੀਂਹ ਪੈਣਾ ਹੀ ਹੁੰਦਾ ਵਾ। ਤੇ ਅੱਜ ਵਧੀਆ ਦਿਨ ਲੱਗਿਆ ਹੋਇਆ ਵਾ, ਸੋਹਣੀਆਂ ਰੌਣਕਾਂ ਲੱਗਣੀਆਂ ਸਟਾਰਟ ਹੋ ਚੁੱਕੀਆਂ ਨੇ, ਮੇਲਾ ਭਰਨਾ ਸਟਾਰਟ ਹੋ ਗਿਆ। ਦੇਖ ਲਓ ਜੀ, ਮੈਂ ਲੰਘਿਆ ਜਾਂਦਾ ਸੀਗਾ, ਮੈਂ ਪਹਿਲਾਂ ਉੱਧਰ ਦੀ ਲੰਘ ਜਾਣਾ ਸੀਗਾ, ਮੈਂ ਕਿਹਾ ਚੱਲ ਯਾਰ ਇੱਧਰ ਦੀ ਚੱਲਦੇ ਹਾਂ, ਨਾਲੇ ਵੀਡੀਓ ਬਣਾ ਲਾਂਗੇ, ਨਾਲੇ ਆਪ ਦਰਸ਼ਨ ਕਰ ਲਾਂਗੇ, ਹੈ ਨਾ। ਤੇ ਤਾਂ ਕਰਕੇ ਆ ਦੇਖੋ ਉਹ ਚੰਡੋਲ ਲੱਗੇ ਨੇ ਸਾਹਮਣੇ, ਉਹ ਚੰਡੋਲ ਚੱਲਦਾ ਸਾਹਮਣੇ, ਚੰਡੋਲ ਚੱਲਦਾ ਵਾ। ਤੇ ਆਹ ਸਿਕਿਉਰਿਟੀ ਵਾਲੇ ਨੇ ਗੱਡੀਆਂ ਲਵਾ ਰਹੇ ਨੇ ਜਿਹੜੇ।
ਆਹ ਦੇਖੋ ਜਵਾਕਾਂ ਦੇ ਖੇਡਣ ਨੂੰ ਹਨਾ। ਜਦੋਂ ਛੋਟੇ ਛੋਟੇ ਹੁੰਦੇ ਸੀਗੇ ਉਦੋਂ ਟਰਾਲੀ 'ਚ ਆਉਂਦੇ ਹੁੰਦੇ ਸੀ ਤੇ ਬਹੁਤ ਬਹੁਤ ਜ਼ਿਆਦਾ ਜਾਣੀ ਕਿ ਚਾਅ ਹੁੰਦਾ ਸੀਗਾ ਵੀ ਯਾਰ ਮੇਲਾ ਆਊਗਾ, ਮੇਲੇ 'ਤੇ ਚੱਲਾਂਗੇ। ਹੁਣ ਤਾਂ ਰੋਜ਼ ਹੀ ਤਕਰੀਬਨ ਮੇਲਾ ਹੀ ਆ, ਤੇ ਪਹਿਲਾਂ ਇਹ ਚੀਜ਼ਾਂ ਨਾ ਕਦੇ ਕਦੇ ਦੇਖਣ ਨੂੰ ਮਿਲਦਾ ਸੀਗਾ। ਹੁਣ ਤਾਂ ਆਪਾਂ ਦੂਰ ਹਰੇਕ ਜਗ੍ਹਾ ਮੇਲੇ ਲੱਗਦੇ ਆ ਹਨਾ, ਕੋਈ ਸੇ ਕੋਈ ਕਿਸੇ ਚੀਜ਼ ਦਾ ਹੁੰਦਾ, ਕਦੇ ਕਿਸੇ ਚੀਜ਼ ਦਾ। ਤੇ ਪਹਿਲਾਂ ਜਿਹੜਾ ਜਾਂਦਾ ਹੁੰਦਾ ਸੀ ਉਹੀ ਦੇਖਦਾ ਹੁੰਦਾ ਸੀਗਾ। ਹੁਣ ਤਾਂ ਆਪਾਂ ਫੋਨ 'ਤੇ ਜਿਹੜੀ ਚੀਜ਼ ਮਰਜ਼ੀ ਦੇਖ ਲਈਏ। ਤੇ ਪਹਿਲਾਂ ਨਹੀਂ, ਪਹਿਲਾਂ ਉਮੀਦ ਹੀ ਹੁੰਦੀ ਸੀ ਇੱਕ ਵੀ ਹਾਂ ਯਾਰ ਮੇਲੇ 'ਤੇ ਜਾਣਾ ਵਾ, ਤੇ ਆਉਂਦੇ ਵੀ ਸੀਗੇ, ਇੰਜੋਏ ਵੀ ਪੂਰਾ ਕਰਦੇ ਸੀ ਹੈ ਨਾ। ਤੇ ਹੁਣ ਉਹ ਚਾਅ ਨਹੀਂ ਰਹੇ ਜਿਹੜੇ ਪਹਿਲਾਂ ਹੁੰਦੇ ਸੀ ਨਾ। ਇਹ ਪਤਾ ਨਹੀਂ ਕੀ ਗੱਲ ਆ, ਖਣੀ ਲੋੜ ਤੋਂ ਜ਼ਿਆਦਾ ਚੀਜ਼ਾਂ ਬੰਦੇ ਨੂੰ ਹੈ ਨਾ ਉਹ ਹੋ ਗਈਆਂ। ਪਹਿਲਾਂ ਨਹੀਂ, ਪਹਿਲਾਂ ਬਹੁਤ ਜ਼ਿਆਦਾ ਹਰੇਕ ਚੀਜ਼ ਦਾ ਚਾਅ ਹੁੰਦਾ ਸੀਗਾ। ਹੁਣ ਇਹ ਚਾਅ ਥੋੜ੍ਹੇ ਜਿਹੇ ਘੱਟ ਗਏ, ਤਾਂ ਕਰਕੇ। ਚਲੋ ਠੀਕ ਆ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸੋਹਣੇ ਸੋਹਣੇ ਕਮੈਂਟ ਕਰ ਦਿਓ, ਤੇ ਕਮੈਂਟ 'ਚ ਫਿਰ ਦੱਸਿਓ ਵੀ ਕਿਹੜਾ ਕਿਹੜਾ ਜਾਣਾ ਮੇਲੇ 'ਤੇ ਗਿਆ ਸੀ। ਦੇਖਦੇ ਹਾਂ ਤੁਹਾਨੂੰ ਸ਼ਾਮ ਨੂੰ ਸ਼ਾਇਦ ਨਾ ਛਪਾਰ ਵਾਲੇ ਮੇਲੇ 'ਤੇ ਵੀ ਦਰਸ਼ਨ ਕਰਾਵਾਂਗੇ, ਤੇ ਉਹ ਆਪਾਂ ਤੁਰ ਕੇ ਵਿੱਚ ਜਾ ਕੇ ਮੇਲੇ ਦੇ ਨਾ ਫਿਰ ਵੀਡੀਓ ਬਣਾਵਾਂਗੇ। ਹੁਣ ਮੈਨੂੰ ਥੋੜ੍ਹੀ ਜਿਹੀ ਕਾਹਲੀ ਸੀਗੀ ਹੈ ਨਾ, ਮੈਂ ਜਾਣਾ ਸੀ ਕਿਤੇ, ਤਾਂ ਕਰਕੇ ਸੌਰੀ ਜੀ। ਤੇ ਸ਼ਾਮ ਨੂੰ ਅਸੀਂ ਪਲਾਨ ਬਣਾ ਰਹੇ ਹਾਂ, ਤੇ ਜੇ ਗਏ ਤਾਂ ਫਿਰ ਆਪਾਂ ਵੀਡੀਓ ਜ਼ਰੂਰ ਬਣਾਵਾਂਗੇ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।